ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੱਚ ਦੀਆਂ ਬੋਤਲਾਂ ਤੋਂ ਵੀ ਸੁਪਨਾ ਪੂਰਾ ਹੋ ਸਕਦਾ। ਇੱਕ ਬੰਦੇ ਨੇ ਉਹ ਚੀਜ਼ ਕਰਕੇ ਦਿਖਾਈ ਆ, ਜੋ ਚੀਜ਼ ਨੂੰ ਆਪਾਂ ਘਰ ਦੇ ਵਿੱਚ ਬੋਤਲਾਂ ਨੂੰ ਆਪਾਂ ਪੀ ਕੇ ਸੁੱਟ ਦਿੰਦੇ ਆ, ਉਸ ਚੀਜ਼ ਤੋਂ ਕਿਵੇਂ ਘਰ ਬਣਾਇਆ, ਉਹ ਹਿਸਟਰੀ ਤੁਹਾਡੇ ਨਾਲ ਅੱਜ ਇਸ ਬੰਦੇ ਦੀ ਸਾਂਝੀ ਕਰਦੇ ਆ। ਆਓ ਚੱਲੀਏ।
ਜਗ੍ਹਾ ਹੈਗੀ ਆ canada ਦੇ ਸ਼ਹਿਰ Wellington P E I। ਗੱਲ ਕਰਦੇ ਹਾਂ ਜੀ ਉੱਨੀ ਸੌ ਅੱਸੀ ਵਿੱਚ ਅਰਸਨੋਲਟ ਨਾਮ ਦੇ ਵਿਅਕਤੀ ਦੀ, ਜਿਹਨੇ ਪੰਦਰਾਂ ਸੌ ਦਿਨ ਦੇ ਵਿੱਚ ਤੇ ਪੱਚੀ ਹਜ਼ਾਰ ਬੋਤਲਾਂ ਤੋਂ ਉਸਨੇ ਇਹ ਜਗ੍ਹਾ ਤਿਆਰ ਕੀਤੀ। ਉਹਦੀ ਉਸ ਟਾਈਮ ਉਮਰ ਛਿਆਹਠਵੇਂ ਸਾਲ 'ਚ ਸੀ।
ਜਦੋਂ ਇਹ ਬੰਦਿਆਂ ਨੇ ਇੱਥੇ ਇਹ ਘਰ ਬਣਾਇਆ ਸੀ, ਇਸ ਕਿਤਾਬ ਵਿੱਚ ਦੱਸਿਆ ਹੋਇਆ, ਤੁਹਾਨੂੰ ਦੱਸਦੇ ਹਾਂ।
ਇਸ ਆਈਲੈਂਡ ਉੱਪਰ ਰੈਸਟੋਰੈਂਟਾਂ ਤੋਂ ਬੋਤਲਾਂ ਇਕੱਠੀਆਂ ਕੀਤੀਆਂ, ਕਿੰਨੀ ਮਿਹਨਤ ਕਰੀ, ਕਿਵੇਂ ਸਟਾਰਟਿੰਗ ਕਰੀ ਉਸ ਬੰਦੇ ਨੇ, ਇਹ ਕਿਤਾਬ ਅਤੇ ਇਹ ਜਗ੍ਹਾ ਉਸ ਬੰਦੇ ਬਾਰੇ ਦੱਸ ਰਹੀ ਆ। ਬਿਆਲੀ ਸਾਲ ਪੁਰਾਣੀ ਅਰਸਨੋਲਟ ਦੀ ਹਿਸਟਰੀ ਅਤੇ ਉਸ ਦੀ ਤਸਵੀਰ।
ਲੈ ਚੱਲਦੇ ਹਾਂ ਤੁਹਾਨੂੰ ਇਸ ਤੋਂ ਬਾਅਦ ਦੂਜੇ ਘਰ ਦੇ ਵਿੱਚ, ਕਿਉਂ ਇੱਥੇ ਬਣੇ ਹੋਏ ਨੇ ਟੋਟਲ ਇਹਦੇ ਨਾਲ ਦੇ ਤਿੰਨ ਛੋਟੇ ਛੋਟੇ ਘਰ।
ਉੱਨੀ ਸੌ ਇਕਿਆਸੀ ਵਿੱਚ ਇਹ ਘਰ ਤਿਆਰ ਹੋ ਗਿਆ। ਲੋਕਾਂ ਲਈ ਇਹ ਜਗ੍ਹਾ ਖਿੱਚ ਦਾ ਕੇਂਦਰ ਬਣ ਗਈ। ਹਾਂਜੀ, ਘਰ ਤਿਆਰ ਕਰਨ ਤੋਂ ਬਾਅਦ ਜਦੋਂ ਉਸਦੀ ਉਮਰ ਸੱਤਰ ਸਾਲ ਦੀ ਸੀ, ਉਦੋਂ ਉਹਦੀ ਮੌਤ ਹੋ ਗਈ। ਉਸਦੀ ਮੌਤ ਹੋਣ ਤੋਂ ਬਾਅਦ ਉਸਦੀ ਕੁੜੀ ਐਂਜੀ ਨੇ ਉਹਦਾ ਸੁਪਨਾ ਅਤੇ ਇਹ ਜਗ੍ਹਾ ਦੀ ਸਾਂਭ ਕਰੀ।
ਬਹੁਤ ਸੋਹਣੇ ਤਰੀਕੇ ਨਾਲ ਇੱਕ ਇੱਕ ਬੋਤਲ ਤੋਂ ਕੰਮ ਲਿਆ, ਉਹ ਚੀਜ਼ ਦੱਸ ਰਹੀ ਹੈ।
ਅਰਸਨੋਲਟ ਦੀ ਕਹਾਣੀ ਦੱਸਦੀ ਆ ਵੀ ਬੰਦੇ ਨੂੰ ਆਪਣਾ ਸ਼ੌਂਕ ਅਤੇ ਸੁਪਨੇ ਦੀ ਕੋਈ ਉਮਰ ਨਹੀਂ ਹੁੰਦੀ, ਜਦੋਂ ਟਾਈਮ ਲੱਗੇ ਅਤੇ ਬੰਦੇ ਨੂੰ ਪੂਰਾ ਕਰ ਲੈਣਾ ਚਾਹੀਦਾ। ਜਗ੍ਹਾ ਨੂੰ ਦੇਖ ਕੇ ਜੀਅ ਕਰਿਆ ਪਿੰਡ ਜਾਵਾਂ, ਉੱਥੇ ਜਾ ਕੇ ਖੇਤ 'ਚ ਇੱਕ ਨਿੱਕਾ ਜਿਹਾ ਥਾਂ ਤਿਆਰ ਕਰੀਏ, ਅੱਜ ਤੋਂ ਪੰਜਾਹ ਸੱਠ ਸਾਲ ਬਾਅਦ ਲੋਕ ਉੱਥੇ ਘੁੰਮਣ ਆਉਣ। ਅਰਸਨੋਲਟ ਦੀ ਕਹਾਣੀ ਇਹ ਦੱਸਦੀ ਆ, ਜੇ ਉਹ ਮਿਹਨਤ ਉਸ ਉਮਰ ਵਿੱਚ ਨਾ ਕਰਦਾ, ਅੱਜ ਉਹਦਾ ਸੁਪਨਾ ਅਤੇ ਅੱਜ ਇਹ ਜਗ੍ਹਾ ਬਾਰੇ ਪਤਾ ਨਹੀਂ ਸੀ ਲੱਗਣਾ।
ਹਾਂਜੀ, ਗੱਲ ਕਰਦੇ ਹਾਂ ਜੀ ਇੱਥੇ ਦੇ ਓਨਰ ਨਾਲ, ਮਿਲਦੇ ਹਾਂ ਜੀ। Hi, what your name?
Hi, I'm Angie Carnier, the owner of the Bottle Houses in Cape Egmont, Prince Edward Island. We're about twenty minutes west of Summerside, quick drive from Summerside. Come and see our amazing bottle structures made from over twenty-five thousand bottles by a local Acadian. You can walk through the buildings and we have art everywhere.
ਇਹਨਾਂ ਤੋਂ ਪੁੱਛਦੇ ਆਂ ਵੀ ਇੱਥੇ ਇਹਨਾਂ ਨੇ ਕਿੰਨੇ ਟਾਈਮ ਦੇ ਵਿੱਚ ਇਹ ਬੋਤਲਾਂ ਲਾ ਕੇ ਘਰ ਤਿਆਰ ਕਰੇ।
Uh, Mister Arsenault about uh, fifteen hundred days or almost four years to build these buildings. And his daughter landscaped all our beautiful gardens, which are fabulous uh, in June and July. They're still sprouting up now.
ਤੁਸੀਂ ਸਾਰਿਆਂ ਜਾਣਿਆਂ ਨੇ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਕਰਿਆ, ਸਪੋਰਟ ਕਰੀ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹ ਹੁਣ ਇਸ ਜਗ੍ਹਾ ਦੇ ਮਾਲਕ ਨੇ।
We find in the Catholic Church.
This is glass candle holder.
Yes. Yes, and in the Catholic religion and church, which this is based on, a Catholic will go to the church and light a candle and say prayers. And that, that's what these are from the church.
Oh. ਅੱਛਾ।
Yes.
And beautiful bench.
Yes, with all the benches.
Yeah.
So it's, it's built like a Catholic chapel or church. <laughs> I know.
<laughs> Yeah.
Okay.
Thank you.
You're welcome.
ਚੱਲਦੇ ਹਾਂ ਜੀ ਹੁਣ ਲਾਈਟ ਹਾਊਸ ਦੇ ਅੰਦਰ, ਜਿੱਥੇ ਦੱਸੇ ਗਿਆ ਇੱਥੇ ਦੇ ਫੁੱਲਾਂ ਦੇ ਬਾਰੇ ਜਾਣਕਾਰੀ। ਗਰਮੀਆਂ ਦੇ ਦਿਨਾਂ ਦੇ ਵਿੱਚ ਇੱਥੇ ਕਿਹੜੇ ਕਿਹੜੇ ਫੁੱਲ ਬੂਟੇ ਲਾਏ ਹੋਏ ਨੇ, ਉਹਨਾਂ ਬਾਰੇ ਸਾਰਾ ਦੱਸਿਆ ਹੋਇਆ।
ਇੱਕ ਇੱਕ ਚੀਜ਼ ਕਿੰਨੇ ਸੋਹਣੇ ਤਰੀਕੇ ਨਾਲ ਲਾਈ ਹੋਈ ਆ। ਕੱਲੀ ਕੱਲੀ ਬੋਤਲ ਦੱਸ ਰਹੀ ਆ ਵੀ ਬੰਦੇ ਨੇ ਮਿਹਨਤ ਕਿੰਨੀ ਕਰੀ ਇੱਥੇ। ਹਾਂਜੀ, ਜਗ੍ਹਾ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ।